ਜਿਵੇਂ ਕਿ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਦੀ ਇੱਕ ਪਾਲਿਸੀ ਜਿਹੜੀ ਚੱਲ ਰਹੀ ਹੈ, ਉਹਦੇ ਤਹਿਤ ਸਾਡੇ ਜਿਹੜੇ ਮਾਨਯੋਗ ਡੀਆਈ ਸਰ ਸਰਦਾਰ ਸਤਿੰਦਰ ਸਿੰਘ ਆਈਪੀਐਸ ਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਆਈਪੀਐਸ, ਉਹਨਾਂ ਨੇ ਸਖਤ ਹਦਾਇਤਾਂ ਤੇ ਸਾਡੀਆਂ ਜਿਹੜੀਆਂ ਟੀਮਾਂ ਨੇ ਉਹ ਕੱਲ ਪੂਰੀ ਮੁਸਤੈਦੀ ਨਾਲ ਜਿਹੜੀਆਂ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਹ ਮੁਹਿੰਮ ਚਲਾ ਰਹੀਆਂ ਸੀ, ਜਿਹਦੇ ਤਹਿਤ ਸੀਆਈਏ ਸਟਾਫ ਅਤੇ ਸਾਡਾ ਘਰਿੰਡਾ ਪੁਲਿਸ ਦਾ ਮੇਰੇ ਦਾ ਇੱਕ ਜੁਆਇੰਟ ਆਪਰੇਸ਼ਨ ਸੀਗਾ। ਕੋਈ ਇਨਫੋਰਮੇਸ਼ਨ ਸੀ ਖਾਸੇ ਖੁਰਮਨੀਆਂ ਦੇ ਗੇਟ ਦੇ ਲਾਗੇ ਚੌਂਕ ਦੇ ਨਾਲ ਸਰਵਿਸ ਲੇਨ ਤੇ ਵੀ ਕੋਈ ਦੋ ਨੌਜਵਾਨ ਜਿਹੜੇ ਆ ਉਹ ਇਸ ਵੇਲੇ ਜੇ ਗ੍ਰਿਫਤਾਰ ਕੀਤੇ ਜਾਣ ਤੇ ਉਹਨਾਂ ਕੋਲ ਪਦਾਰਥ ਜਿਹੜਾ ਨਸ਼ੀਲਾ ਮਿਲ ਸਕਦਾ, ਜਿਸ ਤੇ ਮੇਰੀ ਟੀਮ ਨੇ ਉਹਨਾਂ ਨੂੰ ਯਕਦਮ ਉਸੇ ਇਨਫੋਰਮੇਸ਼ਨ ਦੇ ਤਹਿਤ ਰੋਕਿਆ। ਰੋਕ ਕੇ ਉਹਨਾਂ ਦੋਨਾਂ ਨੂੰ ਚੈੱਕ ਕੀਤਾ, ਜਿਸ ਤੇ ਦੋਨਾਂ ਨੌਜਵਾਨ ਜਿਹੜੇ ਸੀ ਚਮਨਦੀਪ ਤੇਜੀ ਤੇ ਕਰਨ ਨਾਮਕ, ਇਹ ਆਟੋ 'ਚ ਸਵਾਰ ਸਨ ਔਰ ਇਹਦੇ ਤੇ ਕਬਜ਼ੇ ਵਿੱਚੋਂ ਮੇਰੀ ਇਹ ਟੀਮ ਹੈ ਸਾਡੀ, ਉਹਨਾਂ ਨੂੰ ਇੱਕ ਕਿਲੋ ਇੱਕ ਸੌ ਉਨਾਹਠ ਗ੍ਰਾਮ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ, ਜਿਹਦੇ ਸਬੰਧ 'ਚ ਥਾਣਾ ਘਰਿੰਡਾ ਵਿਖੇ ਅਸੀਂ ਦੋ ਸੌ ਚਾਰ ਨੰਬਰ ਐਫ ਆਈ ਆਰ ਦਰਜ ਕੀਤੀ ਅੰਡਰ ਸੈਕਸ਼ਨ ਇੱਕੀ ਸੀ, ਪੱਚੀ, ਉਨੱਤੀ, ਇਕਾਹਠ, ਪਚਾਸੀ ਐਨ ਡੀ ਪੀ ਐਸ ਐਕਟ। ਇਸ ਦੇ ਤਹਿਤ ਹੀ ਜਿਹੜੀ ਆ ਇਹਨਾਂ ਦੇ ਦੋਨੋਂ ਦੋਸ਼ੀਆਂ ਨੂੰ ਕੱਲ ਗ੍ਰਿਫਤਾਰ ਕਰ ਲਿਆ ਸੀ। ਇਸ ਤੋਂ ਅੱਗੇ ਅੱਜ ਇੱਕ ਸਾਡੀ ਜਿਹੜੀ ਹੈ ਟੀਮ ਘਰਿੰਡੇ ਅਹ ਪੜਿਆਰ ਅੱਡੇ ਦੇ ਲਾਗੇ ਸਾਨੂੰ ਇਨਫੋਰਮੇਸ਼ਨ ਸੀ, ਸਾਡੀ ਘਰਿੰਡਾ ਪੁਲਿਸ ਨੂੰ, ਐਸਆਈ ਕੁਲਵੰਤ ਸਿੰਘ ਦੀ ਟੀਮ ਸੀ ਵੀ ਇੱਕ ਇਹੀ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਨਾਂ ਨੇ ਇੱਕ ਨਾਕਾ ਲਗਾਇਆ ਸੀ, ਜਿਸ ਤੇ ਉਹਨਾਂ ਨੂੰ ਇਨਫੋਰਮੇਸ਼ਨ ਮੌਸੂਲ ਹੋਈ ਕਿ ਦੋ ਨੌਜਵਾਨ ਜਿਹੜੇ ਆ ਮੋਟਰਸਾਈਕਲ ਤੇ ਉਹ ਉੱਥੋਂ ਲੰਘ ਸਕਦੇ ਆ ਅ, ਨਸ਼ੀਲਾ ਪਦਾਰਥ ਲੈ ਕੇ, ਪਰ ਉਹ ਮੁਸਤੈਦੀ ਨਾਲ ਨਾਕਾ ਸੀਗਾ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਭੱਜਣ ਲੱਗੇ ਪਰ ਉਹਨਾਂ ਨੇ ਉਹਨਾਂ ਨੂੰ ਸ਼ੱਕ ਦੀ ਬਿਨਾਅ ਤੇ ਰੋਕ ਲਿਆ, ਜਿਨ੍ਹਾਂ ਦੇ ਨਾਂ ਮੇਜਰ ਸਿੰਘ ਤੇ ਮਨਪ੍ਰੀਤ ਸੀਗੇ, ਦੋਨੋਂ ਖਾਲੜਾ ਵਾਸੀ ਨੇ, ਖਾਲੜੇ ਦੇ ਰਹਿਣ ਵਾਲੇ। ਔਰ ਇਹਨਾਂ ਦੀ ਤਲਾਸ਼ੀ ਜਦੋਂ ਕੀਤੀ ਆ, ਇਹਨਾਂ ਦੇ ਕੋਲੋਂ ਚਾਰ ਸੌ ਅਠਾਈ ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਆ। ਔਰ ਇਹਦੇ ਸਬੰਧ 'ਚ ਵੀ ਅਸੀਂ ਜਿਹੜੀ ਆ ਐਫ ਆਈ ਆਰ ਨੰਬਰ ਦੋ ਸੌ ਪੰਜ ਇੱਕੀ ਪੱਚੀ ਉਨੱਤੀ ਐਨ ਡੀ ਪੀ ਐਸ ਥਾਣਾ ਘਰਿੰਡਾ ਵਿਖੇ ਦਰਜ ਹੋਈ ਆ। ਇਹ ਦੋਨੋਂ ਬਰਾਮਦਗੀਆਂ ਜਿਹੜੀਆਂ ਵਾ, ਇੱਕ ਕਿਲੋ ਇੱਕ ਸੌ ਉਨਾਹਠ ਗ੍ਰਾਮ ਜਿਹੜੀ ਹੈਰੋਇਨ ਤੇ ਇੱਕ ਦੂਸਰੇ ਮੁਕੱਦਮੇ ਵਿੱਚ ਚਾਰ ਸੌ ਅਠਾਈ ਗ੍ਰਾਮ ਜਿਹੜੀ ਆ ਇਹ ਰਿਕਵਰੀ ਹੋਈ ਆ। ਇਸ ਤੋਂ ਅੱਗੇ ਜਿਹੜੀ ਇਹਨਾਂ ਦੀ ਤਫਤੀਸ਼ ਜਾਰੀ ਆ ਤੇ ਇਹਨਾਂ ਦੇ ਕਿੱਥੇ ਕਿੱਥੇ ਸਬੰਧ ਨੇ, ਉਹ ਇਹਨਾਂ ਦੇ ਜਿਹੜੇ ਆ ਬਿਲਕੁਲ ਖੰਗਾਲੇ ਜਾ ਰਹੇ ਆ ਵੀ ਇਹਨਾਂ ਨੇ ਹੋਰ ਕਿੰਨੀਆਂ ਕੰਸਾਈਨਮੈਂਟਾਂ ਲਈਆਂ।